ਜੈ ਹਿੰਦ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਨੀਲ ਕੁਮਾਰ ਗੁੰਦ ਤੇ ਹਾਜ਼ਰ ਹਾਂ ਇੱਕ ਵਾਰ ਫੇਰ ਆਪ ਜੀ ਦੀ ਸੇਵਾ ਵਿੱਚ। ਅ, ਦੋਸਤੋ, ਅੱਜ ਇੱਕ ਮੰਦਭਾਗੀ ਖਬਰ ਆ ਰਹੀ ਹੈ। ਨਿਊਯਾਰਕ ਦੇ ਮੈਨਹਟਨ ਦੇ ਪਾਰਕ ਐਵੇਨਿਊ ਬਿਲਡਿੰਗ ਦੇ ਵਿੱਚ ਇੱਕ ਹਥਿਆਰਬੰਦ ਵਿਅਕਤੀ ਆ ਗਿਆ, ਜਿਸ ਨੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਵਿੱਚ ਇੱਕ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੇ ਅਧਿਕਾਰੀ ਸਣੇ ਚਾਰ ਵਿਅਕਤੀਆਂ ਦੀਆਂ ਜਾਨਾਂ ਚਲੀਆਂ ਗਈਆਂ ਤੇ ਬਾਅਦ ਵਿੱਚ ਇਸ ਗਨਮੈਨ ਨੂੰ, ਇਸ ਬੰਦੂਕਧਾਰੀ ਨੂੰ ਵੀ ਨਿਊਟਰਲਾਈਜ਼ ਕਰ ਦਿੱਤਾ ਗਿਆ ਨਿਊਯਾਰਕ ਪੁਲਿਸ ਵੱਲੋਂ। ਘਟਨਾ ਲੋਕਲ ਟਾਈਮ ਜੋ ਹੈ ਸੋਮਵਾਰ ਸ਼ਾਮ ਛੇ ਵੱਜ ਕੇ ਚਾਲੀ ਮਿੰਟ 'ਤੇ ਤਕਰੀਬਨ ਇਸ ਵਿਅਕਤੀ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਸ ਤੋਂ ਬਾਅਦ ਇਹ ਵਿਅਕਤੀ ਪਾਰਕ ਐਵੇਨਿਊ ਬਿਲਡਿੰਗ ਦੇ ਬੱਤੀਵੀਂ ਤੇਤੀਵੀਂ ਮੰਜ਼ਿਲ ਦੇ ਵਿੱਚ ਜਾ ਕੇ ਇਹਨੇ ਆਪਣੇ ਆਪ ਨੂੰ ਬੈਰੀਕੇਡ ਕਰ ਲਿਆ ਤੇ ਲੋਕਾਂ ਦੇ ਵੀ ਫੋਨ ਪੁਲਿਸ ਕੋਲੇ ਜਾਣੇ ਸ਼ੁਰੂ ਹੋ ਗਏ ਸਹਾਇਤਾ ਵਾਸਤੇ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਸ ਵਿਅਕਤੀ ਨੂੰ ਵੀ ਦੱਸਿਆ ਜਾਂਦਾ ਹੈ ਕਿ ਨਿਊਟਰਲਾਈਜ਼ ਕਰ ਦਿੱਤਾ। ਇਸ ਵਿਅਕਤੀ ਦੀ ਪਛਾਣ ਸਤਾਈ ਵਰ੍ਹਿਆਂ ਦੇ ਸ਼ੇਨ ਜੇ ਤਮੂਰਾ ਵਜੋਂ ਹੋਈ ਹੈ, ਜੋ ਕਿ ਲਾਸ ਵੇਗਾਸ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ। ਮੁੱਢਲੀਆਂ ਖਬਰਾਂ ਵਿੱਚ ਇਹ ਵੀ ਆਇਆ ਸੀ ਕਿ ਇਸ ਵਿਅਕਤੀ ਨੇ ਆਪਣੇ ਆਪ ਨੂੰ ਵੀ ਗੋਲੀ ਮਾਰੀ ਹੈ, ਪਰ ਬਾਅਦ ਵਿੱਚ ਖਬਰਾਂ ਇਸ ਤਰ੍ਹਾਂ ਆਈਆਂ ਕਿ ਪੁਲਿਸ ਨੇ ਇਸ ਨੂੰ ਨਿਊਟਰਲਾਈਜ਼ ਕੀਤਾ। ਅਮਰੀਕਾ ਵਿੱਚ ਹਥਿਆਰਾਂ ਦੇ ਲਾਇਸੈਂਸ ਜੋ ਖੁੱਲ੍ਹੇਆਮ ਦਿੱਤੇ ਜਾਂਦੇ ਨੇ, ਉਹਨਾਂ ਦੇ ਨਤੀਜੇ ਕਿਤੇ ਨਾ ਕਿਤੇ ਮਾੜੇ ਵੀ ਵੇਖਣ ਨੂੰ ਮਿਲਦੇ ਨੇ। ਇਸ ਤਰ੍ਹਾਂ ਦੀਆਂ ਮੰਦਭਾ ਮੰਦਭਾਗੀਆਂ ਘਟਨਾਵਾਂ ਅਕਸਰ ਹੀ ਸੁਣਨ ਨੂੰ ਮਿਲਦੀਆਂ ਨੇ, ਵੇਖਣ ਨੂੰ ਮਿਲਦੀਆਂ ਨੇ। ਇਹਨਾਂ ਕਾਨੂੰਨਾਂ ਨੂੰ ਵਿਚਾਰਨ ਦੀ ਲੋੜ ਹੈ, ਸੋਧਣ ਦੀ ਲੋੜ ਹੈ। ਆਪ ਜੀ ਦੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਫੇਰ ਮਿਲਾਂਗੇ, ਧੰਨਵਾਦ, ਜੈ ਹਿੰਦ।